ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਮਿੱਟੀ ਪਰਖ ਦੀ ਮਹੱਤਤਾ ਬਾਰੇ। ਦੇਖੋ ਕਿਸਾਨ ਵੀਰੋ, ਆਪਾਂ ਅਗਲੀ ਫਸਲ ਦੀ ਤਿਆਰੀ ਵੱਲ ਵਧ ਰਹੇ ਹਾਂ। ਕੁਝ ਕਿਸਾਨ ਵੀਰਾਂ ਨੇ ਤਾਂ ਅਗਲੀ ਫਸਲ ਦੀ ਬਿਜਾਈ ਵੀ ਸ਼ੁਰੂ ਕਰ ਦਿੱਤੀ ਹੈ। ਥੋੜੀ ਟਾਈਮ ਦੀ ਵੀ ਖਿੱਚ ਹੋਣ ਕਰਕੇ ਜਾਂ ਕੁਝ ਹੋਰ ਕਾਰਨਾਂ ਕਰਕੇ ਵੀ ਆਪਾਂ ਮਿੱਟੀ ਪਰਖ ਨੂੰ ਬਹੁਤ ਹੀ ਘੱਟ ਮਹੱਤਤਾ ਦਿੰਦੇ ਹਾਂ, ਲੇਕਿਨ ਮਿੱਟੀ ਪਰਖ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਆਪਾਂ ਨੂੰ ਪਤਾ ਲੱਗਦੀਆਂ ਨੇ। ਸੋ ਇਹਦੇ ਵਿੱਚ ਜੋ ਖੇਤੀ ਮਾਹਰ ਨੇ, ਕਾਫੀ ਜੋ ਖੇਤੀਬਾੜੀ ਯੂਨੀਵਰਸਿਟੀਆਂ ਨੇ, ਉਹ ਵੀ ਬਹੁਤ ਜ਼ੋਰ ਦੇ ਰਹੀਆਂ ਨੇ ਵੀ ਆਪਾਂ ਨੂੰ ਮਿੱਟੀ ਪਰਖ ਵੱਲ ਜਾਣਾ ਚਾਹੀਦਾ ਹੈ। ਮਿੱਟੀ ਪਰਖ ਹੈ ਕੀ ਚੀਜ਼ ਹੈ? ਮਿੱਟੀ ਪਰਖ ਦੇ ਵਿੱਚ ਆਪਾਂ ਨੂੰ ਜ਼ਰੂਰੀ ਨਹੀਂ ਵੀ ਆਪਾਂ ਨੂੰ ਕੁਝ ਜਿਹੜੀਆਂ ਘਾਟਾਂ ਵਾਲੀਆਂ ਚੀਜ਼ਾਂ ਉਹੀ ਪਤਾ ਲੱਗਣ। ਮਿੱਟੀ ਪਰਖ ਦੇ ਵਿੱਚ ਆਪਾਂ ਇਹ ਵੀ ਪਤਾ ਲਗਾ ਸਕਦੇ ਹਾਂ ਵੀ ਆਪਣੇ ਖੇਤ ਦੇ ਵਿੱਚ ਜਾਂ ਆਪਣੀ ਖੇਤ ਦੀ ਮਿੱਟੀ ਦੇ ਵਿੱਚ ਕਿਹੜੇ ਤੱਤ ਫਾਲਤੂ ਪਏ ਆ ਜੋ ਆਪਾਂ ਵਰਤ ਨਹੀਂ ਰਹੇ। ਇਸ ਦੇ ਨਾਲ ਇਹ ਵੀ ਪਤਾ ਲੱਗਦਾ ਵੀ ਮਿੱਟੀ ਦੀ ਸਿਹਤ ਕਿਸ ਤਰ੍ਹਾਂ ਦੀ ਹੈ, ਉਪਜਾਊ ਸ਼ਕਤੀ ਕਿੱਥੇ ਖੜੀ ਹੈ, ਉਹਦੇ ਜੈਵਿਕ ਮਾਦਾ ਕਿੰਨਾ ਆ, ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹ ਜਿਨ੍ਹਾਂ ਦੇ ਉੱਪਰ ਆਪਣੀ ਖੇਤੀ ਦੀ ਪੈਦਾਵਾਰ ਨਿਰਭਰ ਕਰਦੀ ਹੈ। ਸੋ ਬੇਨਤੀ ਹੈ ਸਾਰੇ ਕਿਸਾਨ ਦੋਸਤਾਂ ਨੂੰ ਵੀ ਇਸ ਚੀਜ਼ ਬਾਰੇ ਆਪਾਂ ਧਿਆਨ ਦਈਏ ਔਰ ਮਿੱਟੀ ਪਰਖ ਨੂੰ ਹੋ ਸਕੇ ਤਾਂ ਕੁਝ ਖੇਤਾਂ ਦੇ ਥਰੂ ਲਾਜ਼ਮੀ ਯਕੀਨੀ ਬਣਾਈਏ। ਧੰਨਵਾਦ।